ਰੈਡੀ। ਜੀਤੂ ਅਤੇ ਪ੍ਰੀਤ ਦੀ ਪੱਕੀ ਦੋਸਤੀ ਸੀ ਡੰਡੀ। ਇੰਨੀ ਪੱਕੀ ਕਿ ਕਿਤੇ ਵੀ ਜਾਣਾ ਹੁੰਦਾ ਤਾਂ ਇਕੱਠੇ ਜਾਂਦੇ ਡੰਡੀ। ਦੋਵਾਂ ਦੇ ਘਰ ਬੇਸ਼ੱਕ ਦੂਰ-ਦੂਰ ਸਨ, ਪਰ ਜਮਾਤ ਇੱਕ ਹੀ ਸੀ ਡੰਡੀ। ਦੋਵੇਂ ਹੀ ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸਨ ਡੰਡੀ। ਦੋਵਾਂ ਵਿੱਚ ਉਸਾਰੂ ਮੁਕਾਬਲਾ ਸੀ ਡੰਡੀ। ਕਦੇ ਉਹ ਪਹਿਲਾ ਦਰਜਾ ਹਾਸਲ ਕਰਦਾ ਅਤੇ ਕਦੇ ਉਹ ਡੰਡੀ। ਗੱਲ ਕੀ, ਪਹਿਲੀਆਂ ਦੋਵੇਂ ਪੁਜ਼ੀਸ਼ਨਾਂ ਉੱਤੇ ਦੋਵਾਂ ਦੋਸਤਾਂ ਦਾ ਕਬਜ਼ਾ ਰਹਿੰਦਾ ਡੰਡੀ। ਉਹਨਾਂ ਦੇ ਅਧਿਆਪਕ ਵੀ ਉਹਨਾਂ ਤੋਂ ਬਹੁਤ ਖੁਸ਼ ਸਨ ਡੰਡੀ। ਇੰਨੇ ਖੁਸ਼ ਕਿ ਉਹ ਹੋਰਨਾਂ ਸਕੂਲਾਂ ਦੇ ਅਧਿਆਪਕਾਂ ਨਾਲ ਉਹਨਾਂ ਦੀ ਦੋਸਤੀ ਅਤੇ ਲਾਇਕਪਣੇ ਲਾਇਕਪੁਣੇ ਦੀ ਗੱਲ ਬੜੇ ਫ਼ਖ਼ਰ ਨਾਲ ਕਰਦੇ ਡੰਡੀ। ਪ੍ਰੀਤ ਦੇ ਪਿਤਾ ਦੀ ਆਮਦਨ ਜੀਤੂ ਦੇ ਪਿਤਾ ਦੀ ਆਮਦਨ ਮੁਕਾਬਲੇ ਕਾਫ਼ੀ ਘੱਟ ਸੀ ਡੰਡੀ। ਪ੍ਰੀਤ ਹੋਰੀਂ ਤਿੰਨ ਭੈਣ-ਭਰਾ ਸਨ, ਜਦੋਂ ਕਿ ਜੀਤੂ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ ਡੰਡੀ। ਜੀਤੂ ਨੂੰ ਖ਼ਰਚੇ ਦੀ ਕੋਈ ਫ਼ਿਕਰ ਨਹੀਂ ਸੀ ਡੰਡੀ। ਹਾਂ, ਇਹ ਗੱਲ ਵੱਖਰੀ ਸੀ ਕਿ ਉਹ ਕਦੇ ਵੀ ਫ਼ਜ਼ੂਲ-ਖ਼ਰਚੀ ਨਹੀਂ ਸੀ ਕਰਦਾ ਡੰਡੀ। ਫ਼ਜ਼ੂਲ-ਖ਼ਰਚੀ ਤਾਂ ਛੱਡੋ, ਉਹ ਆਪਣੇ ਜੇਬ-ਖ਼ਰਚੇ ਵਿਚਲੇ ਪੈਸਿਆਂ ਵਿੱਚੋਂ ਪੈਸੇ ਬਚਾ ਕੇ ਕਾਫ਼ੀ ਪੈਸੇ ਇਕੱਠੇ ਕਰੀ ਬੈਠਾ ਸੀ ਡੰਡੀ। ਪ੍ਰੀਤ ਨੂੰ ਖ਼ਰਚਾ ਮਿਲਦਾ ਹੀ ਮੁਸ਼ਕਲ ਨਾਲ ਸੀ ਡੰਡੀ। ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਰਕੇ ਸਕੂਲ ਵਾਲੇ ਉਸ ਦੀ ਫ਼ੀਸ ਮਾਫ਼ ਕਰ ਦਿੰਦੇ ਸਨ ਅਤੇ ਲੋੜ ਪੈਣ ਉੱਤੇ ਅਧਿਆਪਕ ਮਦਦ ਵੀ ਕਰ ਦਿੰਦੇ ਡੰਡੀ। ਉਹਨਾਂ ਦੀ ਪੰਜਵੀਂ ਜਮਾਤ ਦਾ ਨਤੀਜਾ ਆ ਗਿਆ ਸੀ ਡੰਡੀ। ਰੈਡੀ। ਪ੍ਰੀਤ ਨੇ ਪਹਿਲਾ ਦਰਜਾ ਹਾਸਲ ਕੀਤਾ ਅਤੇ ਜੀਤੂ ਨੇ ਦੂਜਾ ਡੰਡੀ। ਹੁਣ ਅਗਲੀ ਜਮਾਤ ਦਾ ਦਾਖ਼ਲਾ ਭਰਨਾ ਸੀ ਡੰਡੀ। ਛੇਵੀਂ ਜਮਾਤ ਦੀਆਂ ਫ਼ੀਸਾਂ ਅਤੇ ਹੋਰ ਖ਼ਰਚਿਆਂ ਵਿੱਚ ਇੱਕਦਮ ਵਾਧਾ ਹੋਣ ਕਾਰਨ ਪ੍ਰੀਤ ਲਈ ਇਸ ਸਕੂਲ ਵਿੱਚ ਪੜ੍ਹਾਈ ਜਾਰੀ ਰੱਖਣੀ ਔਖੀ ਸੀ ਡੰਡੀ। ਉਸ ਦੇ ਪਿਤਾ ਨੇ ਉਸ ਦਾ ਦਾਖ਼ਲਾ ਕਿਸੇ ਘੱਟ ਖ਼ਰਚੇ ਵਾਲੇ ਸਕੂਲ ਵਿੱਚ ਕਰਵਾਉਣ ਦਾ ਫ਼ੈਸਲਾ ਕੀਤਾ ਡੰਡੀ। ਜੀਤੂ ਨੇ ਛੇਵੀਂ ਜਮਾਤ ਦਾ ਦਾਖ਼ਲਾ ਭਰਨ ਵਾਲੇ ਦਿਨ ਪ੍ਰੀਤ ਨੂੰ ਫ਼ੋਨ ਕੀਤਾ, "ਪ੍ਰੀਤ, ਆਜਾ ਫਿਰ ਚੱਲੀਏ ਦਾਖ਼ਲਾ ਭਰਨ" ਡੰਡੀ। ਪ੍ਰੀਤ ਕੋਲ ਦਾਖ਼ਲਾ ਭਰਨ ਅਤੇ ਹੋਰ ਖ਼ਰਚਿਆਂ ਲਈ ਪੈਸੇ ਨਹੀਂ ਸਨ ਡੰਡੀ। ਉਸ ਨੇ ਬਹਾਨਾ ਮਾਰ ਦਿੱਤਾ ਕਿ ਅੱਜ ਉਸ ਦੇ ਡੈਡੀ ਨੂੰ ਕੋਈ ਕੰਮ ਹੈ, ਉਹ ਫਿਰ ਕਿਸੇ ਦਿਨ ਦਾਖ਼ਲਾ ਭਰੇਗਾ ਡੰਡੀ। ਜੀਤੂ ਦਾਖ਼ਲਾ ਭਰ ਕੇ ਪੁਸਤਕਾਂ ਅਤੇ ਕਾਪੀਆਂ ਸਮੇਤ ਨਵਾਂ ਬੈਗ ਵੀ ਖ਼ਰੀਦ ਲਿਆਇਆ ਡੰਡੀ। ਦਸ ਅਪ੍ਰੈਲ ਤੋਂ ਪੜ੍ਹਾਈ ਸ਼ੁਰੂ ਹੋ ਗਈ, ਪਰ ਪ੍ਰੀਤ ਨੇ ਹਾਲੇ ਤੱਕ ਦਾਖ਼ਲਾ ਨਹੀਂ ਭਰਿਆ ਸੀ ਡੰਡੀ। ਜੀਤੂ ਦੇ ਪੁੱਛਣ ਉੱਤੇ ਪ੍ਰੀਤ ਬਹਾਨਾ ਮਾਰ ਛੱਡਦਾ, "ਹਾਲੇ ਮੇਰੇ ਡੈਡੀ ਬਿਜ਼ੀ ਹਨ ਡੰਡੀ। ਉਹ ਵਿਹਲੇ ਹੋ ਕੇ ਦਾਖ਼ਲਾ ਭਰ ਕੇ ਆਉਣਗੇ" ਡੰਡੀ। ਪ੍ਰੀਤ ਵੱਲੋਂ ਹਾਲੇ ਤੱਕ ਦਾਖ਼ਲਾ ਨਾ ਭਰਨ ਬਾਰੇ ਅਧਿਆਪਕ ਵੀ ਜੀਤੂ ਨੂੰ ਕਈ ਵਾਰ ਪੁੱਛ ਚੁੱਕੇ ਸਨ ਡੰਡੀ। ਉਹ ਪ੍ਰੀਤ ਦੇ ਦੱਸੇ ਅਨੁਸਾਰ ਕਹਿ ਦਿੰਦਾ, "ਹਾਲੇ ਉਸ ਦੇ ਡੈਡੀ ਬਿਜ਼ੀ ਹਨ ਡੰਡੀ। ਉਹ ਵਿਹਲੇ ਹੋ ਕੇ ਦਾਖ਼ਲਾ ਭਰ ਕੇ ਜਾਣਗੇ ਡੰਡੀ। ਬੇਟਾ, ਪੰਦਰਾਂ ਅਪ੍ਰੈਲ ਆਖ਼ਰੀ ਤਰੀਕ ਆ ਦਾਖ਼ਲੇ ਦੀ ਡੰਡੀ।